ਚੂੜੀਆਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਡੀਪੀਓ ਫਤਿਹਗੜ੍ਹ ਚੂੜੀਆਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਡੀਪੀਓ ਫਤਿਹਗੜ੍ਹ ਚੂੜੀਆਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਡੀਐਸਪੀ ਫਤਿਹਗੜ੍ਹ ਚੂੜੀਆਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਡੀਐਸਪੀ ਫਤਿਹਗੜ੍ਹ ਚੂੜੀਆਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਡੀਐਸਪੀ ਫਤਿਹਗੜ੍ਹ ਚੂੜੀਆਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਡੀਪੀਓ ਫਤਿਹਗੜ੍ਹ ਚੂੜੀਆਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ।
ਭ੍ਰਿਸ਼ਟ ਅਫਸਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭ੍ਰਿਸ਼ਟ ਅਫਸਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਡੀਪੀਓ ਫਤਿਹਗੜ੍ਹ ਚੂੜੀਆਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡੀਐਸਪੀ ਫਤਿਹਗੜ੍ਹ ਚੂੜੀਆਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡੀਐਸਪੀ ਫਤਿਹਗੜ੍ਹ ਚੂੜੀਆਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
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 ਬੀਡੀਪੀਓ ਫਤਿਹਗੜ੍ਹ ਚੂੜੀਆਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਡੀਪੀਓ ਫਤਿਹਗੜ੍ਹ ਚੂੜੀਆਂ ਮੁਰਦਾਬਾਦ।
ਮੁਰਦਾਬਾਦ।
ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਆਏ ਦਿਨ ਕੋਈ ਨਾ ਕੋਈ ਨਵਾਂ ਪੰਗਾ ਖੜਾ ਕਰਕੇ ਇਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਜੋ ਸਾਬਕਾ ਸੈਨਿਕ ਸਾਡੇ ਦੇਸ਼ ਦੀ ਤਰੱਕੀ ਦੇ ਵਿੱਚ ਦੇਸ਼ ਦੀ ਆਨ ਬਾਨ ਸ਼ਾਨ ਨੂੰ ਬਰਕਰਾਰ ਰੱਖਣ ਵਾਸਤੇ ਆਪਣੀ ਪੂਰੀ ਜ਼ਿੰਦਗੀ ਬਾਰਡਰਾਂ ਦੇ ਉੱਤੇ ਗਵਾਉਂਦੇ ਆ, ਪਰ ਜਦੋਂ ਇੱਥੇ ਆਉਂਦੇ ਆ ਤੇ ਇੱਥੇ ਸਾਡਾ ਪ੍ਰਸ਼ਾਸਨ, ਜਿਨ੍ਹਾਂ ਨੂੰ ਸਾਡੀ ਹਿਫਾਜ਼ਤ ਵਾਸਤੇ ਲਗਾਇਆ ਗਿਆ ਵਾ, ਸਾਡੇ ਕੰਮਾਂ ਨੂੰ ਦੇਖ ਰੇਖ ਕਰਨ ਵਾਸਤੇ ਲਗਾਇਆ ਗਿਆ, ਸਾਡੇ ਪਰਿਵਾਰਾਂ ਦਾ ਕੁਛ ਨਾ ਕੁਛ ਸਵਾਰਨ ਵਾਸਤੇ ਲਗਾਇਆ ਗਿਆ, ਤੇ ਉਹੀ ਭ੍ਰਿਸ਼ਟ ਅਫਸਰ ਇੱਥੇ ਆ ਕੇ ਸਾਡੇ ਨਾਲ, ਸਾਡੇ ਸਾਬਕਾ ਸੈਨਿਕਾਂ ਨਾਲ, ਗਜ਼ਟਿਡ ਅਫਸਰਾਂ ਦੇ ਨਾਲ ਧੱਕਾਸ਼ਾਹੀ ਕਰਦੇ ਆ ਔਰ ਉਲਟਾ ਆਪ ਹੀ ਸਭ ਸ਼ੀਸ਼ੇ ਤੋੜ ਕੇ, ਸਾਰੇ ਕੈਮਰੇ ਬੰਦ ਕਰਕੇ ਤੇ ਉਹਨਾਂ ਦੇ ਉੱਤੇ ਪਰਚਾ ਦਰਜ ਕਰਦੇ ਆ, ਤਾਂ ਕਿ ਇਹ ਪਰਚਾ ਉਹਨਾਂ ਦੇ ਉੱਤੇ ਦਰਜ ਹੋਣਾ ਚਾਹੀਦਾ।
ਅਸੀਂ ਇੱਥੋਂ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਕੇ ਔਰ ਐਸਐਸਪੀ ਸਾਹਿਬ ਕੋਲ ਆਏ ਆ, ਆਪਣੀ ਲੈਟਰ ਲੈ ਕੇ, ਫਰਿਆਦ ਲੈ ਕੇ ਕਿ ਸਾਡੀ ਆਵਾਜ਼ ਸੁਣੀ ਜਾਵੇ। ਜਦੀ ਸਾਡੀ ਆਵਾਜ਼ ਨਹੀਂ ਸੁਣੀ ਜਾਂਦੀ ਤੇ ਫਿਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਕਾਰਵਾਈ ਕਰਾਂਗੇ। ਔਰ ਇਹ ਜੋ ਬੀਡੀਪੀਓ ਭ੍ਰਿਸ਼ਟ ਅਫਸਰ ਹੈ, ਇਹਨੂੰ ਬਿਲਕੁਲ ਵੀ ਇੱਥੇ ਨਹੀਂ ਰਹਿਣ ਦਿਆਂਗੇ ਔਰ ਸੀਬੀਆਈ ਜਾਂਚ ਕਰਵਾ ਕੇ ਇਹ ਪੂਰਾ ਮਸਲੇ ਦਾ ਹੱਲ ਕਰਵਾਵਾਂਗੇ। ਔਰ ਇਹਨੂੰ ਇੱਥੋਂ
ਬੋਲੇ ਸੋ ਨਿਹਾਲ।
ਇਹਨੂੰ ਕਮ ਸੇ ਕਮ ਧੂਰੀ ਤੋਂ ਦੂਰ ਔਰ ਪੰਜਾਬ ਤੋਂ ਬਾਹਰ ਭੇਜਾਂਗੇ। ਇਹ ਜਿਹੜੀ ਪਾਰਟੀ ਦਿੱਲੀ ਤੋਂ ਇੱਥੇ ਆਈ ਆ, ਵਾਪਸ ਦਿੱਲੀ ਬਿਸਤਰਾ ਗੋਲ ਕਰਕੇ 2027 ਦੇ ਵਿੱਚ ਵਾਪਸ ਜਾਏਗੀ। ਇਹ ਸਾਰੀਆਂ ਰੰਜਿਸ਼ਾਂ ਕੱਢ ਰਹੇ ਆ। ਰੰਜਿਸ਼ਾਂ ਕੱਢਣ ਵਾਸਤੇ ਹੋਰ ਬਹੁਤ ਜਨਤਾ ਵਾ। ਇਹਨਾਂ ਨੂੰ ਹਰ ਇੱਕ ਜਗ੍ਹਾ ਸਾਬਕਾ ਸੈਨਿਕ ਹੀ ਮਿਲਦਾ। ਹੁਣ ਇਹਨਾਂ ਸਾਡੇ ਨਾਲ ਮੱਥਾ ਲਾਇਆ ਸਾਬਕਾ ਸੈਨਿਕਾਂ ਨਾਲ। ਇਹਨਾਂ ਨੂੰ ਅਸੀਂ ਆਉਣ ਵਾਲੇ ਜ਼ਮਾਨੇ ਦੇ ਵਿੱਚ ਦੱਸ ਦਾਂਗੇ ਸਮੇਂ ਦੇ ਵਿੱਚ ਵੀ ਇਹ ਕਿੱਦਾਂ ਇਹਨਾਂ ਦੇ ਉੱਤੇ ਗਲਤ ਕਾਰਵਾਈ ਕੀਤੀ ਜਾਂਦੀ ਆ। ਤੇ ਇਸ ਕਰਕੇ ਭਰਾਵੋ, ਅਸੀਂ ਵੱਧ ਚੜ੍ਹ ਕੇ ਆਪਣੇ ਸੂਬੇਦਾਰ ਹਰਪਾਲ ਸਾਹਿਬ ਦਾ ਸਾਥ ਦੇਣਾ ਵਾ, ਉਹਨਾਂ ਦੀ ਮਿਸਿਸ ਦਾ ਸਾਥ ਦੇਣਾ ਵਾ ਤੇ ਇਹਨਾਂ ਦੇ ਉੱਤੇ ਜੋ ਹੋਇਆ ਪਰਚਾ ਵਾ, ਉਹਨੂੰ ਰੱਦ ਕਰਵਾਉਣ ਵਾਸਤੇ ਅਸੀਂ ਉੱਚੇ ਪੱਧਰ ਤੇ ਕਾਰਵਾਈ ਕਰਾਂਗੇ। ਤੇ ਸਾਰੇ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਅਸੀਂ ਇਹ ਕਾਲ ਦਿੰਦੇ ਹਾਂ ਤੇ ਹਰ ਬੰਦਾ 10-10 20-20 ਬੰਦਿਆਂ ਨੂੰ ਨਾਲ ਲੈ ਕੇ ਆਏਗਾ। ਤੇ ਸਾਰੇ ਇਸ ਕੰਮ ਕਰਨ ਵਾਸਤੇ ਤਿਆਰ ਹੋ? ਤਿਆਰ ਹੋ? ਬੋਲੇ ਸੋ ਨਿਹਾਲ।